ਬੜਾ ਚਿਰ ਹੋ ਗਿਆ ਕਪੂਰਥਲੇ ਦਾ ਸ਼ੋਸ਼ਣ ਹੋ ਗਿਆ, ਹੁਣ ਵਾਰੀ ਹੈ ਮਾਂਜਣ ਦੀ। ਜਿਹੜੇ ਜਿਹੜੇ ਬੰਦਿਆਂ ਨੇ ਅੱਜ ਤੱਕ ਕਪੂਰਥਲੇ ਲੋਕਾਂ ਨਾਲ ਦੋਹਰਾ ਜਿਹੜਾ ਮਾਪਦੰਡ ਬਣਾਇਆ, ਹੁਣ ਸਮਾਂ ਉਹਨਾਂ ਨੂੰ ਮਾਂਜ ਦਿਓ, ਤਾਂ ਹੀ ਆਪਣੀ ਜਿੱਤ ਹੋਣੀ, ਨਹੀਂ ਤਾਂ ਆਪਣੀ ਜਿੱਤ ਨਹੀਂ ਹੋਣੀ। ਆਮ ਆਦਮੀ ਸਰਕਾਰ ਦੇ 2 ਸਾਲ ਹੋ ਗਏ, ਸਿਆਸਤ ਖੇਡੀ ਜਾ ਰਹੀ ਹੈ। ਇੱਕ ਪਾਸੇ ਮੌਜੂਦਾ ਸਰਕਾਰ ਨੇ ਕਿਹਾ ਸੀ ਕਿ ਜਿਹੜੀ ਸਾਡੀ ਸਰਕਾਰ ਆਊਗੀ, ਇਹ ਚੌਂਕਾਂ ਚੁਰਾਹਿਆਂ ਤੋਂ, ਪਿੰਡਾਂ ਦੀਆਂ ਸੱਥਾਂ 'ਚੋਂ ਚੱਲੇਗੀ, ਪਰ ਜਿੱਦਾਂ ਪਹਿਲੇ ਰਿਵਾਇਤੀ ਪਾਰਟੀਆਂ ਨੂੰ ਭੰਡਦੇ ਸੀ, ਅੱਜ ਖੁਦ ਵੱਡੇ ਵੱਡੇ ਹੋਟਲਾਂ 'ਚ, ਕਪੂਰਥਲੇ ਦੇ ਬੈਸਟ ਵੈਸਟਰਨ 'ਚ ਪਿਛਲੇ ਦਿਨੀਂ ਡਾਕਟਰ ਬਲਵੀਰ ਸਿੰਘ, ਜੋ ਸਿਹਤ ਮੰਤਰੀ ਆ ਮੌਜੂਦਾ ਸਰਕਾਰ ਦੇ, ਉਹ ਪ੍ਰੈਸ ਕਾਨਫਰੰਸ ਕਰਕੇ ਗਏ। ਆਮ ਆਦਮੀ ਸਰਕਾਰ ਦੇ 2 ਸਾਲ ਹੋ ਗਏ, ਸਿਆਸਤ ਖੇਡੀ ਜਾ ਰਹੀ ਆ। ਮੈਡੀਕਲ ਕਾਲਜ ਲਈ ਜਗ੍ਹਾ ਤੇ ਹੀ ਬੈਠੇ ਆ ਤੇ ਸਿਰਫ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਮੇਰਾ ਮੇਨ ਟੀਚਾ ਸੀ ਅੱਜ ਇਸ ਜਗ੍ਹਾ ਤੇ ਪਹੁੰਚ ਕੇ ਪ੍ਰੈਸ ਕਾਨਫਰੰਸ ਕਰਨ ਦਾ ਤੁਹਾਡੇ ਮੀਡੀਆ ਰਾਹੀਂ, ਇਸ ਕਰਕੇ ਕਿ ਲੋਕਾਂ ਨੂੰ ਦੱਸਿਆ ਜਾਵੇ ਕਿ ਇੱਕ ਪਾਸੇ ਮੌਜੂਦਾ ਸਰਕਾਰ ਨੇ ਕਿਹਾ ਸੀ ਕਿ ਜਿਹੜੀ ਸਾਡੀ ਸਰਕਾਰ ਆਊਗੀ, ਇਹ ਚੌਂਕਾਂ ਚੁਰਾਹਿਆਂ ਤੋਂ, ਪਿੰਡਾਂ ਦੀਆਂ ਸੱਥਾਂ 'ਚੋਂ ਚੱਲੇਗੀ, ਪਰ ਦੂਜੇ ਪਾਸੇ ਇਹ ਉਲਟਾ ਕੰਮ ਹੋ ਰਿਹਾ। ਜਿੱਦਾਂ ਪਹਿਲੇ ਰਿਵਾਇਤੀ ਪਾਰਟੀਆਂ ਨੂੰ ਭੰਡਦੇ ਸੀ, ਅੱਜ ਖੁਦ ਵੱਡੇ ਵੱਡੇ ਹੋਟਲਾਂ 'ਚ, ਕਪੂਰਥਲੇ ਦੇ ਬੈਸਟ ਵੈਸਟਰਨ 'ਚ ਪਿਛਲੇ ਦਿਨੀਂ ਡਾਕਟਰ ਬਲਵੀਰ ਸਿੰਘ, ਜੋ ਸਿਹਤ ਮੰਤਰੀ ਆ ਮੌਜੂਦਾ ਸਰਕਾਰ ਦੇ, ਉਹ ਪ੍ਰੈਸ ਕਾਨਫਰੰਸ ਕਰਕੇ ਗਏ। ਅਸੀਂ ਕਿਸੇ ਨੂੰ ਕਿੰਤੂ ਪਰੰਤੂ ਨਹੀਂ ਕਰਦੇ, ਜਿਹੜੇ ਮਰਜ਼ੀ ਹੋਟਲਾਂ 'ਚ ਪ੍ਰੈਸ ਕਾਨਫਰੰਸ ਕਰੋ, ਪਰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਸ ਚੀਜ਼ ਦਾ ਮੇਨ ਇਸ਼ੂ ਸੀਗਾ, ਜਿੱਥੇ ਮੈਡੀਕਲ ਕਾਲਜ ਬਣਨਾ ਸੀ, ਕੀ ਗੱਲ ਇੱਥੋਂ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਨੇ ਤੁਹਾਨੂੰ ਇੱਕ ਵਾਰੀ ਵੀ ਨਹੀਂ ਕਿਹਾ ਕਿ ਆਪਾਂ ਪ੍ਰੈਸ ਕਾਨਫਰੰਸ ਜਾ ਕੇ ਕਰੀਏ ਉਸ ਜਗ੍ਹਾ ਤੇ ਜਿੱਥੇ ਮੈਡੀਕਲ ਕਾਲਜ ਬਣਨਾ, ਤਾਂ ਕਿ ਲੋਕਾਂ ਦੇ ਮਨਾਂ ਦੇ ਵਿੱਚ ਥੋੜ੍ਹਾ ਜਿਹੜਾ ਰੋਸ ਆ ਉਹ ਘਟ ਸਕੇ ਮੌਜੂਦਾ ਸਰਕਾਰ ਲਈ? ਪਰ ਹੋਇਆ ਕੀ, ਹੋਟਲਾਂ 'ਚ ਜਾ ਕੇ ਪ੍ਰੈਸ ਕਾਨਫਰੰਸ ਕਰਤੀ। ਇਹ ਤੇ ਉਹ ਕਹਾਵਤ ਹੋ ਗਈ ਕਿ ਸੁੱਤੇ ਪਏ ਨਿਆਣੇ ਦਾ ਮੂੰਹ ਚੁੰਮੀ ਜਾਓ, ਨਾ ਨਿਆਣੇ ਨੂੰ ਪਤਾ ਲੱਗੇ ਤੇ ਨਾ ਉਹਦੇ ਜਿਹਨੇ ਮੂੰਹ ਚੁੰਮਿਆ ਉਹਨੂੰ ਪਤਾ ਲੱਗੇ। ਇਹ ਸਿਰਫ ਤੇ ਸਿਰਫ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਹੋਇਆ ਵਾ। ਸੋ ਅਸੀਂ ਇਸ ਚੀਜ਼ ਨੂੰ ਸਰਾਸਰ ਜਿਹੜਾ ਵਾ ਤਰੀਕੇ ਦੇ ਨਾਲ ਅਸੀਂ ਇਹ ਚਾਹੁੰਦੇ ਹਾਂ ਕਿ ਗਲਤ ਹੋਈ ਆ। ਲੋਕਾਂ ਦੀਆਂ ਸਹੂਲਤਾਂ ਲਈ ਜਿਹੜਾ ਮੈਡੀਕਲ ਕਾਲਜ ਆ, ਉਹ ਬਣਾਉਣ ਵਾਲੀ ਜਗ੍ਹਾ ਤੇ ਆ ਕੇ ਲੋਕਾਂ ਨੂੰ ਆਸ਼ਵਾਸਨ ਦੇਣਾ ਚਾਹੀਦਾ ਸੀ, ਨਾ ਕਿ ਵੱਡੇ ਵੱਡੇ ਹੋਟਲਾਂ 'ਚ ਆਲੇ ਦੁਆਲੇ ਆਪਣੇ ਮੌਜੂਦਾ ਸਰਕਾਰ ਦੇ ਨੁਮਾਇੰਦੇ ਬਿਠਾ ਕੇ ਉੱਥੇ ਪ੍ਰੈਸ ਕਾਨਫਰੰਸ ਕਰਨੀ। ਇਹ ਸਰਾਸਰ ਗਲਤ ਹੋਇਆ ਵਾ।
ਅਭੀ ਜੀ, ਕੀ ਕਾਰਨ ਕੀ ਸਮਝਦੇ ਹੋ ਕਿ ਸਮੇਂ-ਸਮੇਂ ਤੇ ਜਿਹੜਾ ਕਾਲਜ ਵਾ, ਜਿੱਥੇ ਮੈਡੀਕਲ ਕਾਲਜ ਬਣਨਾ ਸੀ, ਉਹ ਹਰ ਵੇਲੇ ਇੱਕ ਮੁੱਦਾ ਬਣਿਆ ਰਹਿੰਦਾ ਵਾ ਕਿ ਕਾਲਜ ਜਿਹੜਾ ਨਹੀਂ ਬਣ ਰਿਹਾ? ਹਰ ਵਾਰੀ ਸਰਕਾਰ ਵੱਲੋਂ ਮਤਲਬ ਕਿ ਦਾਅਵੇ ਬੜੇ ਵੱਡੇ ਕੀਤੇ ਜਾਂਦੇ ਆ।
ਦੇਖੋ ਜੀ, ਸਿਰਫ ਦਾਅਵਿਆਂ ਦੇ ਜਿਹੜੇ ਆ ਇੱਕ ਇਸ਼ੂ ਰਹਿ ਗਏ ਆ, ਭਾਵੇਂ ਉਹ ਮੌਜੂਦਾ ਸਰਕਾਰ ਹੋਵੇ, ਭਾਵੇਂ ਸਾਬਕਾ ਸਰਕਾਰ 'ਚ ਮੰਤਰੀ ਰਹੇ ਰਾਣਾ ਗੁਰਜੀਤ ਸਿੰਘ, ਜਿਨ੍ਹਾਂ ਨੇ ਕਿਹਾ ਸੀ ਕਿ ਮੈਡੀਕਲ ਕਾਲਜ ਦੀ ਮੰਗ ਜਿਹੜੀ ਆ, ਉਹ ਜਿਹੜੇ ਉਹਨਾਂ ਨੇ ਜਿਹੜੇ ਸੈਂਟਰ ਦੇ ਹੈਲਥ ਮਿਨਿਸਟਰ ਆ ਉਹਨਾਂ ਕੋਲ ਜਾ ਕੇ ਕੀਤੀ ਤਾਂ ਪਾਸ ਹੋਇਆ। ਪਰ 5 ਸਾਲ ਕਾਂਗਰਸ ਸਰਕਾਰ ਦੇ ਬੀਤ ਗਏ, 2 ਸਾਲ ਸਰਕਾਰ ਦੇ ਹੁਣ ਮੌਜੂਦਾ ਦੇ ਬੀਤ ਗਏ, ਜੋ ਬਦਲਾਅ ਸਰਕਾਰ ਸੀ, ਜਿਨ੍ਹਾਂ ਦਾ ਪਹਿਲਾ ਟੀਚਾ ਹੀ ਇਹ ਸੀ ਕਿ ਮੈਡੀਕਲ ਸਹੂਲਤਾਂ ਦੇਵਾਂਗੇ ਤੇ ਚੰਗੀ ਸਿੱਖਿਆ ਦੇਵਾਂਗੇ। ਨਾ ਤੇ ਚੰਗੀ ਸਿੱਖਿਆ ਵੱਲ ਕੁਝ ਹੋ ਰਿਹਾ ਤੇ ਨਾ ਮੈਡੀਕਲ ਦੀ ਸਹੂਲਤ ਦੇ ਵਿੱਚ ਕੁਝ ਵੀ ਕਪੂਰਥਲੇ ਨੂੰ ਫਾਇਦਾ ਹੋ ਰਿਹਾ। ਕਿਉਂਕਿ ਅੱਜ ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ ਆ, ਮੈਂ ਅੱਜ ਆਪਣੇ ਹਲਕੇ ਕਪੂਰਥਲੇ ਲੋਕਾਂ ਦਾ ਸੇਵਾਦਾਰ ਹੋਣ ਦੇ ਨਾਤੇ ਇਹ ਪ੍ਰੈਸ ਕਾਨਫਰੰਸ ਕੀਤੀ ਆ, ਤਾਂ ਕਿ ਇੱਕ ਸ਼ੀਸ਼ਾ ਦਿਖਾ ਸਕੀਏ ਮੌਜੂਦਾ ਸਰਕਾਰ ਨੂੰ ਕਿ ਆਹ ਜਗ੍ਹਾ ਵਾ ਜਿੱਥੇ ਸਹੀ ਪ੍ਰੈਸ ਕਾਨਫਰੰਸ ਕਰਨੀ ਬਣਦੀ, ਨਾ ਕਿ ਵੱਡੇ ਵੱਡੇ ਹੋਟਲਾਂ 'ਚ, ਜਿੱਥੇ ਆਪਾਂ ਬਾਕੀ ਰਵਾਇਤੀ ਪਾਰਟੀਆਂ ਨੂੰ ਭੰਡਦੇ ਰਹੇ ਆ। ਸੋ ਇਹ ਬੜੀ ਰੋਸ ਵਾਲੀ ਗੱਲ ਆ, ਕਿਉਂਕਿ ਸਿਹਤ ਜਿਹੜੀ ਆ ਮੇਰੀ ਵੀ ਥੋੜ੍ਹੀ ਠੀਕ ਨਹੀਂ, ਜਿਸ ਕਰਕੇ ਇੰਨਾ ਦਿਨ ਦਾ ਗੈਪ ਪੈ ਗਿਆ। ਸੋ ਅਸੀਂ ਇਹ ਚਾਹੁੰਦੇ ਆ ਕਿ ਇੱਕ ਵਾਰੀ ਜੇ ਸਿਹਤ ਮੰਤਰੀ ਸਾਹਿਬ ਤੁਸੀਂ ਇੱਥੇ ਆਓ, ਇਸ ਜਗ੍ਹਾ ਤੇ ਆ ਕੇ ਕਪੂਰਥਲੇ ਲੋਕਾਂ ਨੂੰ ਆਸ਼ਵਾਸਨ ਦਿਓ, ਤਾਂ ਕਿ ਲੋਕ ਵੀ ਤੁਹਾਡੀ ਜਿਹੜੀ ਆਊਟਪੁੱਟ ਆ ਉਹਨੂੰ ਸਮਝ ਸਕਣ।
ਜੇ ਆਪਾਂ ਗੱਲ ਕਰੀਏ, ਇਲੈਕਸ਼ਨ ਲਾਗੇ ਜਦੋਂ ਆਉਂਦੇ ਆ, ਜੋ ਪਹਿਲਾ ਇਲੈਕਸ਼ਨ ਆਏ ਸੀ ਉਦੋਂ ਵੀ ਮੁੱਖ ਮੰਤਰੀ ਸਾਹਿਬ ਆ ਕੇ ਮਤਲਬ ਕਿ ਕਹਿ ਲਓ ਕਿ ਉਦਘਾਟਨ ਕਰਕੇ ਗਏ, ਤਾਂ ਹੁਣ ਐਮਪੀ ਦੇ ਇਲੈਕਸ਼ਨ ਆ ਰਹੇ ਆ, ਤਾਂ ਕਿ ਸਿਹਤ ਮੰਤਰੀ ਵੀ ਆ ਕੇ, ਕਹਿਣ ਦਾ ਮਤਲਬ ਕਿਤੇ ਨਾ ਕਿਤੇ ਲੋਕਾਂ ਨੂੰ ਲੱਗਦਾ ਨਹੀਂ ਕਿ ਲੋਲੀਪੌਪ ਦੇਣ ਦਾ ਕੰਮ ਕਰ ਚੱਲਦਾ?
ਦੇਖੋ ਜੀ, ਚਲੋ ਮੀਡੀਆ ਨੇ ਬੜਾ ਵਧੀਆ ਤੁਸੀਂ ਕੁਐਸਚਨ ਪੁੱਛਿਆ ਵਾ। ਤੁਸੀਂ ਕਿਹਾ ਜੀ ਉਦਘਾਟਨ ਕਰਨਾ ਸੀ ਭਗਵੰਤ ਮਾਨ ਸਾਹਿਬ, ਇਹ ਨਕਸ਼ੇ ਪਾਸ ਕਰ ਗਏ। ਮੈਂ ਕਹਿੰਦਾ ਇੰਨਾ ਕਿ ਇਹ ਸਿਰਫ ਕਹਿੰਦੇ ਨਾ ਗੁੰਗਲਾਂ ਨਾਲੋਂ ਮਿੱਟੀ ਝਾਮ ਵਾਲੀ ਗੱਲ ਕੀਤੀ। ਕੋਈ ਇੱਥੇ ਨੀਂਹ ਪੱਥਰ ਹੀ ਲਾ ਜਾਂਦੇ, ਲੋਕ ਆ ਕੇ ਕਿਤੇ ਨੀਂਹ ਪੱਥਰ ਨੂੰ ਹੀ ਮੱਥਾ ਟੇਕ ਜਾਂਦੇ, ਲੋਕ ਇਹ ਤਾਂ ਸਮਝ ਸਕਦੇ ਕਿ ਸਾਡੇ ਮੈਡੀਕਲ ਕਾਲਜ ਆਉਣਾ ਵਾ। ਇਹ ਤੇ ਸਿਰਫ ਨੀਂਹ ਪੱਥਰ ਨਹੀਂ ਲਾਇਆ ਗਿਆ, ਇਹ ਸਿਰਫ ਤੇ ਸਿਰਫ ਉਜਾੜ ਅੱਜ ਪਿਆ ਵਾ, ਮਿੱਟੀ ਉੱਦਾਂ ਦੀ ਉੱਦਾਂ ਹੀ ਆ, ਕੋਈ ਨੀਂਹ ਪੱਥਰ ਨਹੀਂ ਲੱਗਿਆ। ਤੁਸੀਂ ਨੀਂਹ ਪੱਥਰਾਂ ਦੀ ਸਿਆਸਤ ਕਰਦੇ ਆ, ਤੁਹਾਨੂੰ ਰੱਬ ਦਾ ਵਾਸਤਾ ਕੋਈ ਨੀਂਹ ਪੱਥਰ ਹੀ ਲਾ ਜਾਓ, ਕਿਤੇ ਲੋਕਾਂ ਦੇ ਮਨ ਦੇ ਵਿੱਚ ਇਹ ਆ ਜਾਵੇ ਕਿ ਇੱਥੇ ਮੈਡੀਕਲ ਕਾਲਜ ਬਣਨਾ ਵਾ। ਤੇ ਦੂਜੇ ਪਾਸੇ ਜਿਹੜੀ ਤੁਸੀਂ ਗੱਲ ਕੀਤੀ ਸਿਆਸਤ ਦੀ, ਸਿਰਫ ਤੇ ਸਿਰਫ ਸਿਆਸਤ ਚਮਕਾਈ ਜਾਂਦੀ ਇੱਥੇ। ਸਮੇਂ-ਸਮੇਂ ਤੇ ਇਲੈਕਸ਼ਨ ਆਉਂਦੇ ਆ, ਭਾਵੇਂ ਉਹ ਐਮਐਲਏ ਹੋਣ, ਭਾਵੇਂ ਐਮਸੀ ਹੋਣ, ਭਾਵੇਂ ਐਮਪੀ ਹੋਣ, ਸਿਰਫ ਸਿਰਫ ਉਦੋਂ ਹੀ ਮੈਡੀਕਲ ਵਾਲਾ ਜਿਹੜਾ ਇਸ਼ੂ ਆ ਉਹ ਜਾਗਦਾ ਵਾ। ਉਸ ਤੋਂ ਇਲਾਵਾ ਸਿਰਫ ਤੇ ਸਿਰਫ ਲਾਰੇ ਲਾ ਕੇ ਕਪੂਰਥਲੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਵਾ।
ਜੇ ਆਪਾਂ ਗੱਲ ਕਰੀਏ ਰਵਾਇਤੀ ਪਾਰਟੀਆਂ ਦੀ, ਚਾਹੇ ਕਾਂਗਰਸ ਸੀ ਚਾਹੇ ਅਕਾਲੀ ਦਲ, ਤਾਂ ਹੁਣ ਇਲੈਕਸ਼ਨ ਐਮਪੀ ਦੇ ਆ ਰਹੇ ਆ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਮੈਡੀਕਲ ਕਾਲਜ ਉਹਨਾਂ ਦੀ ਸਿਆਸਤ ਦਾ ਹਿੱਸਾ ਰਹੂਗਾ?
ਬਿਲਕੁਲ ਜੀ, ਅੱਜ ਮੈਂ ਬਾਰ-ਬਾਰ ਦੁਬਾਰਾ ਕਹਿ ਰਿਹਾ, ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਬਣ ਕੇ ਨਹੀਂ ਅੱਜ ਪ੍ਰੈਸ ਕਾਨਫਰੰਸ ਕਰ ਰਿਹਾ। ਮੈਨੂੰ ਦਰਦ ਵਾ ਕਪੂਰਥਲੇ ਹਲਕੇ ਲੋਕਾਂ ਦਾ, ਮੈਂ ਸੇਵਾਦਾਰ ਆ ਕਪੂਰਥਲੇ ਹਲਕੇ ਲੋਕਾਂ ਦਾ। ਕੋਈ ਵੀ ਅੱਜ ਜੇ ਮੈਂ ਲੋਕਾਂ ਨੂੰ ਸਮਝਾਉਣਾ ਚਾਹੁੰਦਾ, ਕੋਈ ਅੱਜ ਇਲੈਕਸ਼ਨ ਆਉਣ ਵਾਲੇ ਐਮਪੀ ਦੇ ਜੇ ਕੋਈ ਸਿਆਸਤ ਦਾ ਪਾਰਟ ਬਣਾਉਂਦਾ ਨਾ ਮੈਡੀਕਲ ਕਾਲਜ ਵਾਲੀ ਜਗ੍ਹਾ ਨੂੰ, ਮੇਰੀ ਬੇਨਤੀ ਆ ਕਪੂਰਥਲੇ ਲੋਕਾਂ ਨੂੰ, ਭਾਵੇਂ ਉਹ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਹੋਵੇ, ਉਹਨੂੰ ਸਿੱਧਾ ਜਵਾਬ ਪੁੱਛੋ ਕਿ ਕਿਉਂ ਨਹੀਂ ਬਈ 7 ਸਾਲ ਬੀਤ ਗਏ ਆ, ਤੁਸੀਂ ਮੈਡੀਕਲ ਕਾਲਜ ਦਾ ਇਸ਼ੂ ਚੱਕਿਆ, ਅੱਜ ਐਮਪੀ ਦੇ ਇਲੈਕਸ਼ਨ ਆ ਗਏ ਆ ਤੇ ਆ ਕੇ ਤੁਸੀਂ ਸਾਰੇ ਇੱਥੇ ਫੱਕ ਛਾਣਦੇ ਪਏ ਆ ਕਿ ਮੈਡੀਕਲ ਕਾਲਜ ਬਣਾਓ। ਲੋਕ ਸਮਝਦਾਰ ਬਣਨ, ਉਹ ਬੰਦਿਆਂ ਦੇ ਵਿੱਚ ਰਹਿਣ। ਜੇ ਅੱਜ ਅਸੀਂ ਵੀ ਇੰਨੀ ਠੰਡ 'ਚ ਬੈਠੇ ਆ, ਸਾਡਾ ਕੋਈ ਦਿਲ ਨਹੀਂ ਕਰਦਾ, ਪਰ ਮੈਂ ਕਪੂਰਥਲੇ ਲੋਕਾਂ ਨੂੰ ਜਗਾਉਣਾ ਚਾਹੁੰਦਾ ਵਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਸਹੀ ਮਾਇਨੇ 'ਚ ਮੈਡੀਕਲ ਕਾਲਜ ਜਿਹੜਾ ਇਹ ਆ ਜਿੱਥੇ ਪ੍ਰੈਸ ਕਾਨਫਰੰਸ ਕਰਨੀ ਬਣਦੀ, ਨਾ ਕਿ ਲੋਕਾਂ ਨੂੰ ਗੁੰਮਰਾਹ ਕਰਕੇ ਵੱਡੇ ਵੱਡੇ ਹੋਟਲਾਂ 'ਚ ਪ੍ਰੈਸ ਕਾਨਫਰੰਸ ਕਰਨੀ ਬਣਦੀ।
ਜੇ ਹੁਣ ਇਲੈਕਸ਼ਨ ਵੀ ਆ ਰਹੇ ਆ ਤਾਂ ਕਾਂਗਰਸ ਤਾਂ ਆਮ ਪਾਰਟੀ ਇਕੱਠੇ ਇਲੈਕਸ਼ਨ ਲੜ ਰਹੇ ਆ ਐਮਪੀ ਦੇ, ਲੱਗਦਾ ਨਹੀਂ ਤੁਹਾਨੂੰ ਕਿਤੇ ਨਾ ਕਿਤੇ ਕਿ ਲੋਕਾਂ ਨੂੰ ਗੁੰਮਰਾਹ ਕਰਨ ਦੀ ਵੀ ਕੋਸ਼ਿਸ਼।
ਮੈਂ ਜੀ, ਤੁਹਾਨੂੰ ਯਾਦ ਹੋਊਗਾ, ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਮੈਂ ਉਦੋਂ ਹੀ ਕਿਹਾ ਸੀਗਾ, ਕਿਉਂਕਿ ਮੈਂ ਹਮੇਸ਼ਾ ਕਹਿੰਦਾ, ਮੈਂ ਵਿਰੋਧ ਕਰਨ ਦੀ ਵਿਰੋਧ ਨਹੀਂ ਕਰਦਾ। ਮੈਂ ਉਦੋਂ ਵੀ ਕਹਿੰਦਾ ਸੀ, ਇਹ ਇੱਕੋ ਹੀ ਸਿੱਕੇ ਦੇ ਦੋ ਪਹਿਲੂ ਆ, ਭਾਵੇਂ ਉਲਟਾ ਪਲਟਾ ਕੇ ਦੇਖ ਲਓ। ਅੱਜ ਉਹ ਗੱਲਾਂ ਸਾਬਤ ਹੋ ਗਈਆਂ। ਮੈਂ ਬਾਰ-ਬਾਰ ਕਹਿ ਰਿਹਾ, ਮੈਨੂੰ ਕਿਸੇ ਪਾਰਟੀ ਦੀ ਹੋਂਦ ਨਾਲ ਕੋਈ ਮਤਲਬ ਨਹੀਂ, ਮੈਨੂੰ ਸਿਰਫ ਮਤਲਬ ਆ ਮੇਰੇ ਹਲਕੇ ਕਪੂਰਥਲੇ ਦੇ ਲੋਕਾਂ ਨਾਲ। ਜੇ ਅੱਜ ਇਹ ਇਕੱਠੇ ਹੋਏ, ਗੱਠਜੋੜ ਹੋਇਆ, ਹੁਣ ਤੇ ਤੁਸੀਂ ਘਿਓ ਖਿਚੜੀ ਇਕੱਠੇ ਹੋ ਗਏ ਆ, ਹੁਣ ਤੇ ਮੈਡੀਕਲ ਕਾਲਜ ਇੱਥੇ ਬਣਾ ਦਿਓ, ਹੁਣ ਤੇ ਤੁਸੀਂ ਗੱਠਜੋੜ ਕਰ ਲਿਆ, ਇੰਡੀਆ ਅਲਾਇੰਸ ਅਨਾਉਂਸ ਹੋ ਗਿਆ ਵਾ, ਹੁਣ ਤੁਸੀਂ ਆਪਣੇ ਵੱਲੋਂ ਫੰਡ ਜ਼ਾਹਿਰ ਕਰਕੇ ਇੱਥੇ ਕੋਈ ਨਾ ਕੋਈ ਉਸਾਰੀ ਤੇ ਸ਼ੁਰੂ ਕਰਾ ਦਿਓ ਕਿ ਉਹ ਵੀ ਆਪਾਂ ਦੀ ਕਰਵਾ ਦੇ। ਸੋ ਜਿਹੜੀ ਇਹ ਗੱਠਜੋੜ ਹੋਇਆ ਵਾ, ਹੁਣ ਇਹਨਾਂ ਨੂੰ ਚਾਹੀਦਾ ਲੋਕਾਂ ਦੇ ਮਸਲੇ ਹੱਲ ਕਰਵਾਉਣ।
ਆਉਣ ਵਾਲੇ ਟਾਈਮ ਦੇ ਵਿੱਚ ਆਮ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਜਿਵੇਂ ਕਿ ਇਲੈਕਸ਼ਨ ਆ ਗਿਆ ਤਾਂ ਸਾਰੀ ਪਾਰਟੀ ਨੇ ਘਰ ਘਰ ਵੀ ਜਾਣਾ ਵਾ?
ਅਪੀਲ ਮੇਰੀ ਇਹੀ ਹੈ ਜੀ, ਸਮਝਦਾਰ ਹੋ ਲੋਕ ਕਪੂਰਥਲੇ ਦੇ। ਕਹਿੰਦੇ ਆ ਜੀ ਕਪੂਰਥਲੇ ਲੋਕ ਪਿਆਰ ਦਿੰਦੇ ਤੇ ਦਿੰਦੇ ਬਹੁਤ ਆ, ਪਰ ਜਦੋਂ ਕਪੂਰਥਲੇ ਲੋਕ ਮਾਂਜਣ ਤੇ ਆਉਂਦੇ ਤੇ ਮਾਂਜਦੇ ਵੀ ਬੜੇ ਆ। ਹੁਣ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਪੂਰਥਲਾ ਵਾਸੀਆਂ ਨੂੰ, ਬੜਾ ਚਿਰ ਹੋ ਗਿਆ ਕਪੂਰਥਲੇ ਦਾ ਸ਼ੋਸ਼ਣ ਹੋ ਗਿਆ, ਹੁਣ ਵਾਰੀ ਆ ਮਾਂਜਣ ਦੀ। ਜਿਹੜੇ ਜਿਹੜੇ ਬੰਦਿਆਂ ਨੇ ਅੱਜ ਤੱਕ ਕਪੂਰਥਲੇ ਲੋਕਾਂ ਨਾਲ ਦੋਹਰਾ ਜਿਹੜਾ ਮਾਪਦੰਡ ਬਣਾਇਆ, ਹੁਣ ਸਮਾਂ ਉਹਨਾਂ ਨੂੰ ਮਾਂਜ ਦਿਓ, ਤਾਂ ਹੀ ਆਪਣੀ ਜਿੱਤ ਹੋਣੀ, ਨਹੀਂ ਤਾਂ ਆਪਣੀ ਜਿੱਤ ਨਹੀਂ ਹੋਣੀ।